ਅ, ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅ, ਕੀ ਕਹਿਣਾ ਚਾਹੂੰਗਾ, ਅੱਜ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ?
ਅਸੀਂ ਸਾਰਿਆਂ ਨੂੰ ਪਤਾ ਹੋਣਾ ਹੈ ਕਿ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਬਾਰਡਰਾਂ ਤੇ ਸਾਡੇ ਮੋਰਚੇ ਚੱਲ ਰਹੇ ਆ, ਉਹਦੇ ਵਿੱਚ ਜਿਵੇਂ ਸ਼ੰਭੂ ਹੋ ਗਿਆ, ਖਨੌਰੀ, ਡੱਬਵਾਲੀ, ਰਤਨਪੁਰਾ, ਅੱਜ ਪੂਰੇ ਭਾਰਤ ਦੇ ਵਿੱਚ ਜਿਹੜੇ ਚਾਰ ਮੋਰਚੇ ਸਾਡੇ ਚੱਲ ਰਹੇ ਨੇ। ਚਾਰ ਮੋਰਚਿਆਂ ਦੇ ਚੱਲਣ ਦੇ ਵਿੱਚ ਅਸੀਂ ਬਹੁਤ ਕੁਝ ਗਮਾਇਆ ਤੇ ਬਹੁਤ ਕੁਝ ਪਾਇਆ। ਗਮਾਇਆ ਤਾਂ ਇਹ ਹੈ ਕਿ ਸਾਡਾ ਨੌਜਵਾਨ ਜਿਹੜਾ ਸ਼ੁਭ ਕਰਨਾ ਹੈ, ਉਹ ਸਾਡੇ ਇੱਥੇ ਦੁਨੀਆ ਤੋਂ ਚਲਿਆ ਗਿਆ। ਦੂਜੇ ਸਾਡੇ ਜਿਹੜੇ ਤੇਈ ਚੌਵੀ ਕਿਸਾਨ ਸਾਡੇ ਇਸ ਮੋਰਚੇ ਸ਼ਹੀਦ ਹੋਏ, ਦੋ ਸਾਡੇ ਤਿੰਨ ਭੈਣਾਂ ਹੋਈਆਂ, ਪਰ ਫੇਰ ਵੀ ਅਸੀਂ ਉਸ ਜਿਹੜੀਆਂ ਸ਼ਹੀਦੀਆਂ ਦਿੱਤੀਆਂ, ਪਰ ਉਸ ਮੋਰਚੇ ਨੇ ਪੂਰੀ ਦੁਨੀਆ ਦੇ ਵਿੱਚ ਜੋ ਹੰਕਾਰੀ ਰਾਜਾ ਕਹਿੰਦੇ ਸੀ, ਜਿਹਨੂੰ ਹੰਕਾਰੀ ਪੂਰੀ ਬੀਜੇਪੀ ਆਰਐਸਐਸ ਦੀ ਇੱਕ ਨੀਤੀ ਸੀਗੀ ਕਿ ਮੇਰੇ ਮੂਹਰੇ ਕੋਈ ਬੋਲੇ ਨਾ, ਸਾਡੇ ਮੂਹਰੇ ਕੋਈ ਮੰਗ ਤਾਂ ਕੀ, ਕੋਈ ਸੜਕ ਤੇ ਆਉਣਾ ਵੀ ਵਾਜਬ ਨਹੀਂ ਸਮਝਦਾ ਸੀ। ਜੇ ਕੋਈ ਪੱਤਰਕਾਰ, ਜੋ ਵੀ ਕੋਈ ਬੁੱਧੀਜੀਵੀ, ਜੋ ਵੀ ਕੋਈ ਕਲਮ ਲਿਖਦਾ ਸੀ ਕਿ ਮੋਰਚਾ ਇਹਨਾਂ ਦਾ ਠੀਕ ਹੈ, ਇਹਨਾਂ ਦੀ ਮੰਗ ਜਾਇਜ਼ ਹੈ, ਤੜਕੇ ਨੂੰ ਐਡੀ ਉਹਨਾਂ ਦੇ ਪੇ ਵਿੱਚ ਕੇ ਛਾਪੇ ਰੇੜ੍ਹਾਂ ਮਰਵਾ ਦਿੰਦੇ। ਇਸ ਮੋਰਚੇ ਨੇ ਉਹ ਸਾਰਾ ਕੁਝ ਵਾਪਸ ਮੋੜਿਆ, ਘੱਟ ਗਿਣਤੀ 'ਚ ਸਰਕਾਰ ਲਿਆ ਕੇ। ਜਿਹੜੇ ਅੱਗੇ ਕਹਿੰਦਾ ਸੀ ਮੋਦੀ ਦੀ ਗਰੰਟੀ, ਹੁਣ ਜਾਣੇ ਉਹ ਸ਼ਬਦ ਮੋਰਚੇ ਦੀ ਪ੍ਰਾਪਤੀ ਨੇ ਕੱਟਤਾ। ਇੱਕ ਵਿਅਕਤੀ ਨਹੀਂ, ਸਰਕਾਰ ਚੱਲ ਰਹੀ ਹੈ, ਭਾਵੇਂ ਸਾਰੀਆਂ ਪਾਰਟੀਆਂ ਦੀ ਹੈਗੀ ਹੈ। ਸਾਡਾ ਕੋਈ ਮਕਸਦ ਵੀ ਨਹੀਂ ਸੀ ਕਿ ਸਿਰਫ ਮੋਦੀ ਨੂੰ ਲਾਹ ਕੇ ਕੋਈ ਹੋਰ ਆ ਜੇ, ਪਰ ਜਿਹੜੀ ਉਹ ਕੁਰਸੀ ਹੈ ਪ੍ਰਧਾਨ ਮੰਤਰੀ ਦੀ, ਜਿਹਤੇ ਸਾਰੀ ਦੁਨੀਆ, ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਹੈ, ਸਾਰੀ ਦੁਨੀਆ ਦੀ ਸਾਡੀ ਉਤੇ ਨਿਗਾਹ ਹੁੰਦੀ ਹੈ, ਪਰਜਾ ਇਹ ਹੁੰਦੀ ਹੈ ਵੀ ਸਾਡਾ ਰਾਜਾ ਸਾਨੂੰ ਦਿੰਦਾ ਕੀ ਹੈ। ਪਰ ਉਹ ਕੁਰਸੀ ਜਿਹੜੀ ਤਾਕਤਵਰ ਤੇ ਬੈਠਦਾ ਸੀ ਵਿਅਕਤੀ, ਉਹਨੂੰ ਪਾਵਰ ਬਹੁਤ ਜ਼ਿਆਦਾ ਆ ਗਈ ਸੀ। ਪਰ ਸਾਡੇ ਉਸ ਮੋਰਚੇ ਨੇ ਉਹਦੀ ਜਿਹੜੀ ਪਾਵਰ ਕਮਜ਼ੋਰ ਕੀਤੀ। ਧਿਆਨ ਲੋਕਾਂ ਦੀਆਂ ਮੰਗਾਂ ਵੱਲ, ਜਿਹੜਾ ਸਭ ਤੋਂ ਵੱਡਾ ਪੁਆਇੰਟ ਸੀ, ਬੜਾ ਰੌਲਾ ਪੈ ਰਿਹਾ ਸੀ ਵੀ ਆਰਐਸਐਸ ਬੀਜੇਪੀ ਤਾਕਤਵਰ ਜੇ ਤੀਜੀ ਵਾਰ ਹੋ ਗਈ, ਪਹਿਲੀ ਗੱਲ ਤਾਂ ਕਿਤੇ ਤੋਂ ਬਾਅਦ ਕਿਤੇ ਇਲੈਕਸ਼ਨ ਹੀ ਨਹੀਂ ਹੋਣੇ, ਇਹ ਬੜਾ ਪ੍ਰਚਾਰ ਹੋਇਆ ਸੀ। ਜੇ ਇਲੈਕਸ਼ਨ ਹੋ ਵੀ ਗਏ ਤਾਂ ਜਿੱਤਣਾ ਬੀਜੇਪੀ ਨੇ, ਸਾਰਾ ਸੰਵਿਧਾਨ ਬਦਲ ਦੂ, ਕੋਈ ਬੋਲਣ ਵਾਲਾ ਨਹੀਂ ਰਹਿਣਾ। ਪਰ ਇਸ ਮੋਰਚੇ ਨੇ ਜਿੱਥੇ ਆਪਾਂ ਪੰਜਾਬ ਦੇ ਵਿੱਚੋਂ ਇੱਕ ਵੀ ਭਾਵੇਂ ਵੋਟ ਉਹਨਾਂ ਦੀ ਪਰਸੈਂਟ ਗਿਣੀ ਜਾਣ, ਪਰ ਇੱਕ ਵੀ ਪੰਜਾਬ ਦੇ ਲੋਕਾਂ ਨੇ ਬੜਾ ਵਿਰੋਧ ਕੀਤਾ, ਬੜਾ ਉਹਦਾ ਮੰਗਰਾ ਕੀਤਾ, ਪਰ ਇਸ ਗੱਲ ਦੇ ਵਿੱਚ ਕਾਮਯਾਬ ਹੋ ਗਏ ਕਿ ਬੀਜੇਪੀ ਦੀ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਹੀਂ ਆਈ। ਸਾਡੇ ਨਾਲ ਜਿਹੜਾ ਹਰਿਆਣਾ, ਸਾਡੇ ਨਾਲ ਸਾਡੇ ਕਿਸਾਨ ਬੈਠੇ ਨੇ, ਜਿਹਨੂੰ ਇਹ ਸਮਝਦੇ ਸੀ ਕਿ ਛੋਟਾ ਜਿਹਾ ਦੇਸ਼ ਸਟੇਟ ਹੈ, ਛੋਟੇ ਜਿਹੇ ਸਾਡੇ ਜਿਹੜਾ ਬੀਜੇਪੀ ਦੀ ਕਾਬਜ਼ਾ ਸੀ, ਇਹਦਾ ਦਸੇ ਸਾਡੀ ਝੋਲੀ 'ਚ ਹੀ ਪੈਣੀਆਂ ਹੁੰਦੀਆਂ ਸੀਟਾਂ, ਉੱਥੋਂ ਵੀ ਪੰਜ ਹਾਰ ਗਏ। ਦੂਜੀ ਜਿਹੜਾ ਹਰ ਵਾਰੀ ਰਾਜਸਥਾਨ ਦੇ ਵਿੱਚ ਇਹ ਹੁੰਦਾ ਪੱਚੀ ਜਿਹਦੀਆਂ ਜੀ ਪੱਚੀ ਸਾਡੀਆਂ, ਪੱਚੀ ਸਾਡੀਆਂ, ਜਿੱਥੇ ਸਾਡਾ ਰਤਨਪੁਰੇ ਦੇ ਵਿੱਚ ਮੋਰਚਾ ਚੱਲਦਾ, ਅੱਜ ਉੱਥੋਂ ਵੀ ਵੱਡੀ ਗਿਣਤੀ, ਉਮੀਦ ਨਹੀਂ ਸੀ ਲੋਕਾਂ ਨੂੰ, ਸੱਤ ਅੱਠ ਤੇ ਇੱਕ ਦੇ ਸਾਰੇ ਜਿਹੜੇ ਸਰਵੇ ਹੋਏ ਸੀਗੇ, ਜਿਹੜੇ ਸੋਸ਼ਲ ਮੀਡੀਆ ਤੇ ਪ੍ਰਚਾਰ ਸੀਗਾ, ਸਭ ਨੂੰ ਸੱਤ ਅੱਠ ਆਉਂਦੀਆਂ ਸੀ, ਉੱਥੇ ਵੀ ਜਿਹੜੇ ਪੂਰੇ ਬੀਜੇਪੀ ਨੂੰ ਨੁਕਸਾਨ ਪਹੁੰਚਾ ਕੇ ਕਿਸਾਨ ਅੰਦੋਲਨ ਨੇ ਦਿਮਾਗ ਉਹਨਾਂ ਦਾ ਠੀਕ ਕਰਤਾ ਕਿ ਜਿੰਨਾ ਚਿਰ ਤੁਸੀਂ ਆਹ ਲੋਕਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿਓਗੇ, ਲੋਕਾਂ ਸੜਕਾਂ ਤੇ ਬੈਠੇ ਆ ਇਸ ਵੱਲ, ਤਾਂ ਜੇ ਅਜੇ ਵੀ ਅੱਜ ਅਣਗੌਲੀ ਕਰਨਗੇ, ਕਿਉਂਕਿ ਇਲੈਕਸ਼ਨ ਕਦੇ ਨਾ ਕਦੇ ਬਹਾਨੇ, ਕਦੇ ਸਟੇਟ ਦੇ, ਕਦੇ ਪੰਚਾਇਤ ਦੇ, ਕਿਸੇ ਨਾ ਕੁਛ ਆਉਣੇ ਰਹਿਣੇ ਆ, ਤਾਂ ਇਹਨਾਂ ਨੂੰ ਸਿਆਸੀ ਨੁਕਸਾਨ ਹੋਣਾ। ਸਾਡੀ ਸਮਝ ਦੇ ਮੁਤਾਬਕ ਇਸ ਮੋਰਚੇ ਨੇ ਬੀਜੇਪੀ ਦਾ ਸਿਆਸੀ ਨੁਕਸਾਨ ਬਹੁਤ ਕੀਤਾ। ਦੂਜੀ ਗੱਲ ਆਪਣੇ ਮੁੱਖ ਮੰਤਰੀ ਨਾਲ ਜੁੜਦੀ ਸੀ, ਇਹ ਵੀ ਸਿਰਫ ਦੁਬਾਰਾ ਜਿਹੜਾ ਅਸੀਂ ਬੀ ਟੀਮ ਦੇ ਸ਼ਬਦ ਵਰਤ ਲੈਂਦੇ ਹਾਂ, ਭਾਵੇਂ ਉਹਦੇ ਕੋਲੇ ਪੂਰੇ ਦੇਸ਼ ਦੀ ਤਾਕਤ ਸੀ, ਇਹਦੇ ਕੋਲੇ ਸਟੇਟ ਦੀ ਤਾਕਤ ਸੀ, ਪਰ ਤਾਕਤਵਰ ਇਹ ਵੀ ਬਹੁਤ ਜ਼ਿਆਦਾ ਆ ਗਏ ਸੀ। ਇਹ ਵੀ ਲੋਕਾਂ ਦੀਆਂ ਅਣਸੁਣੀਆਂ ਗੱਲਾਂ, ਉਹੀ ਕੁਛ ਟੈਂਕੀਆਂ ਤੇ ਸਾਡੇ ਬੇਰੁਜ਼ਗਾਰਾਂ ਨੂੰ ਚੜ੍ਹਨਾ, ਉਹੀ ਸਾਡੇ ਮਜ਼ਦੂਰਾਂ ਨੂੰ ਜਿਹੜੇ ਪੰਜ ਪੰਜ ਕਿਲੋ ਕਣਕ ਦਸ ਕਿਲੋ ਉਹਨਾਂ ਨੂੰ ਰੋਲਣਾ, ਉਹੀ ਸਾਡੇ ਕਿਸਾਨ ਜਿਹੜਿਆਂ ਨੂੰ ਇਹ ਕਹਿੰਦੇ ਹੁੰਦੇ ਸੀ ਕਿ ਅੱਗੇ ਤਾਂ ਕਿਸਾਨ ਕਿਤੇ ਪਟਿਆਲੇ ਕੁੱਟ ਖਾਣ ਜਾਂਦੇ ਜਾਂ ਲੰਮੀ, ਤਾਂ ਹੁਣ ਸੰਗਰੂਰ ਦੇ ਵਿੱਚੋਂ ਸਾਡੀਆਂ ਭੈਣਾਂ ਕੁੱਟੀਆਂ ਜਾਣੀਆਂ, ਸਾਡੇ ਕਿਸਾਨ ਕੁੱਟੇ ਜਾਣੇ, ਸਾਡੇ ਮਜ਼ਦੂਰ ਕੁੱਟੇ ਜਾਣੇ। ਉਹੀ ਰਾਹ 'ਤੇ ਤੁਰਿਆ ਤਾਂ ਸਬਕ ਲੋਕਾਂ ਨੇ ਇਹਨਾਂ ਨੂੰ ਵੀ ਸਿਖਾਇਆ। ਤਾਂ ਇਸ ਕਰਕੇ ਜਿਹੜਾ ਹੁਣ ਇਹਨਾਂ ਕੋਲ ਸਮਾਂ ਬਚਿਆ, ਜਿਹੜੀਆਂ ਲੋਕਾਂ ਨਾਲ ਗਰੰਟੀਆਂ ਕੀਤੀਆਂ, ਮੈਂ ਤਾਂ ਕਹਿਣਾ ਉਦੋਂ ਵੀ ਵੱਧ ਕੇ ਗਰੰਟੀ ਤਾਂ ਸਿਰਫ ਇੱਕ ਵੋਟਾਂ ਨੂੰ ਧਿਆਨ ਰੱਖ ਕੇ ਬਣਾਇਆ ਜਾਂਦੀ ਹੈ ਪਾਲਿਸੀ, ਪਰ ਅੱਜ ਤਾਕਤਵਰ ਸੀ, ਅੱਜ ਪੰਜਾਬ ਦਾ ਨਕਸ਼ਾ ਪੂਰੀ ਦੁਨੀਆ 'ਚ ਪਹਿਲੇ ਨੰਬਰ 'ਤੇ ਲਿਜਾਣ ਦਾ ਬਣਦਾ ਸੀ, ਪਰ ਉਲਝ ਕਿੱਧਰ ਰਹੇ ਨੇ, ਕਿਤੇ ਬਾਹਰੋਂ ਪੈਸੇ ਲੈ ਲਏ, ਕਿਤੇ ਅਸੀਂ ਇਹ ਕਰ ਲਿਆ ਪ੍ਰੋਗਰਾਮ। ਨੀਤੀ ਹਜੇ ਤੱਕ ਪੂਰੇ ਪੰਜਾਬ ਨੂੰ ਬਚਾਉਣ ਵਾਸਤੇ ਇਹ ਸਰਕਾਰ ਤੋਂ ਵੀ ਨਹੀਂ ਬਣੀ। ਤਾਂ ਇਸ ਮੋਰਚੇ ਨੇ ਨੁਕਸਾਨ ਸਿਆਸੀ ਤੌਰ 'ਤੇ ਇਹਨਾਂ ਦਾ ਵੀ ਹੋਇਆ। ਐਡਾ ਵੱਡਾ ਖੇਤੀ ਮੰਤਰੀ ਆਪਣੀ ਹੀ ਲੋਕ ਸਭਾ ਸੀਟ ਤੋਂ ਇਲੈਕਸ਼ਨ ਲੜਨਾ ਹੋਵੇ, ਖੇਤੀ ਮੰਤਰੀ ਨੇ ਲੜਨਾ ਹੋਵੇ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਨੁਕਸਾਨ ਤੁਹਾਡਾ ਇਹ ਹੋਣਾ ਹੈ, ਜਿਹੜੇ ਪਝੱਤਰ ਪਝੱਤਰ ਸਾਲਾਂ ਦੇ, ਸੱਤਰ ਸੱਤਰ ਸਾਲਾਂ ਦੇ ਸਾਡੇ ਮਜ਼ਦੂਰ ਘਰਾਂ 'ਚ ਬੈਠੇ ਆ, ਕਿਸਾਨ ਬੈਠੇ ਨੇ, ਉਹਨਾਂ ਕੋਲੇ ਪੰਜ ਪੰਜ ਦਸ ਦਸ ਕਨਾਲਾਂ ਜ਼ਮੀਨ ਹੈ, ਤੁਸੀਂ ਉਹਨਾਂ ਦਾ ਉਜਾੜਾ ਕਰ ਰਹੇ ਹੋ, ਜ਼ਮੀਨ ਖੋਹ ਰਹੇ ਹੋ, ਇਹ ਤੁਹਾਡਾ ਵੱਡਾ ਨੁਕਸਾਨ ਹੋਣਾ ਹੈ। ਪਰ ਉਦੋਂ ਨਸ਼ੇ ਦੇ ਵਿੱਚ ਸੀ ਧਾਲੀਵਾਲ, ਪਰ ਲੋਕਾਂ ਨੇ ਸਬਕ ਉਹਨੂੰ ਵੀ ਸਿਖਾਇਆ। ਤਰ ਤਰ ਤੋਂ ਕਿੰਨਾ ਜਿਹੜੇ ਮੇਨ ਲੀਡਰਸ਼ਿਪ, ਜਿਹੜੇ ਮੰਤਰੀ ਹਰ ਜਾਣਾ, ਤਾਂ ਇਹਦਾ ਮਤਲਬ ਲੋਕਾਂ ਵੱਲ ਉਹਨਾਂ ਨੇ ਧਿਆਨ ਨਹੀਂ ਦਿੱਤਾ। ਲੋਕਾਂ ਦੇ ਵਿੱਚ ਜਿਹੜਾ ਗੁੱਸਾ ਅਕਾਲੀ, ਕਾਂਗਰਸੀ, ਬੀਜੇਪੀ ਦੇ ਉੱਧਰੋਂ ਕੱਢ ਕੇ ਇੱਧਰ ਨੂੰ ਧਿਆਨ ਕੀਤਾ ਸੀ। ਇਸ ਇਲੈਕਸ਼ਨਾਂ ਦੇ ਵਿੱਚ ਦੇਖਿਆ ਜਿਹੜੀ ਪਰਸੈਂਟ ਘਟਣ ਦਾ ਕਾਰਨ, ਪਰਸੈਂਟ ਘਟਣ ਦਾ ਕਾਰਨ ਵਿਸ਼ਵਾਸ ਨਹੀਂ ਰਿਹਾ। ਚਲੋ ਪਾਉਣੀ ਆ ਯਾਰ, ਜਦੋਂ ਚਾਰ ਪੰਜ ਚੋਰ ਖੜ੍ਹਿਆ ਕਿਸੇ ਨੂੰ ਸਹੀ, ਆਹ ਇਹਦੇ ਨਾਲੋਂ ਆਹ ਵੱਡਾ ਚੋਰ ਆ, ਛੋਟਾ ਚੋਰ ਆ, ਇਹ ਕਰਕੇ ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਜਿਹੜਾ ਮੋਰਚਾ ਸਾਡਾ ਚੱਲਦਾ ਹੈ, ਉਹਦੇ ਵਿੱਚੋਂ ਅੱਜ ਅਸੀਂ ਜ਼ਿਲ੍ਹਾ ਬਠਿੰਡਾ ਦੀ ਮੀਟਿੰਗ ਸੱਦੀ ਹੈ, ਵਧਵੀਂ ਮੀਟਿੰਗ ਸੱਦੀ ਹੈ। ਉਹਦੇ ਵਿੱਚੋਂ ਸਾਰੇ ਪਿੰਡ ਇਕਾਈਆਂ ਦੇ ਪ੍ਰਧਾਨ ਵਰਕਰ ਆਏ ਨੇ, ਸਾਡੀਆਂ ਭੈਣਾਂ ਵੀ ਆਈਆਂ ਕਿ ਜਿਹੜਾ ਸਾਡਾ ਮੋਰਚਾ ਚੱਲਦਾ ਉਸ ਮੋਰਚੇ ਨੂੰ ਲਿਜਾਣ ਵਾਸਤੇ ਇੱਕ ਅਸੀਂ ਦਿਨ ਤੈਅ ਕਰਦੇ ਹਾਂ, ਉਹ ਡੇਟ ਨਹੀਂ ਹਜੇ ਤਿਆਰ ਕੀਤੀ। ਵੱਡਾ ਟਰਾਲੀਆਂ ਦਾ ਜਥਾ ਸਾਡੇ ਭੈਣਾਂ ਦਾ, ਸਾਡੇ ਕਿਸਾਨਾਂ ਦਾ ਅਸੀਂ ਖਨੌਰੀ ਵੱਲ ਨੂੰ ਤੋਰਾਂਗੇ। ਤਾਂ ਇਵੇਂ ਜੇਕਰ ਫਿਰ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਤਾਂ ਜਿਹੜੀ ਸਾਡੀ ਆਪਣੀ ਉੱਥੇ ਗਿਣਤੀ ਤੇਰ੍ਹਾਂ ਫਰਵਰੀ ਵਾਲੀ ਸੀ, ਤੇਰ੍ਹਾਂ ਫਰਵਰੀ ਤੋਂ ਡੇਢੀ ਦੁੱਗਣੀ ਕਰਕੇ ਜਿਹੜੀ ਅਸੀਂ ਗੱਲ ਕਹੀ ਸੀ, ਅਸੀਂ ਅੱਜ ਵੀ ਉਹ ਦੋਨੇ ਫੋਰਮ ਇਸ ਗੱਲ ਨੂੰ ਸਟੈਂਡ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਜਾਂ ਤਾਂ ਸਰਕਾਰ ਮੰਨ ਲੇ, ਨਹੀਂ ਸਾਡੇ ਰਸਤੇ ਖੋਲ੍ਹ, ਅਸੀਂ ਜਿਹੜਾ ਦਿੱਲੀ ਦਾ ਦਿੱਤਾ ਹੋਇਆ ਪ੍ਰੋਗਰਾਮ ਅਸੀਂ ਦਿੱਲੀ ਨੂੰ ਜਾਵਾਂਗੇ। ਤਾਂ ਅਸੀਂ ਉਹ ਜਿਹੜੀ ਸੰਗਤ ਹੈ, ਅਸੀਂ ਡੱਬਵਾਲੀ ਮੋਰਚੇ ਬਾਰੇ ਵੀ ਵਿਚਾਰ ਰਹੇ ਹਾਂ, ਰਤਨਪੁਰੇ ਵਾਲੇ 'ਤੇ ਵੀ ਵਿਚਾਰ ਰਹੇ ਹਾਂ, ਸਾਰੇ ਗੱਲ ਨੂੰ ਵਿਚਾਰ ਕੇ ਅਸੀਂ ਖਨੌਰੀ 'ਚ ਵੀ ਅਤੇ ਸ਼ੰਭੂ 'ਤੇ ਵੀ ਸਾਰੇ ਮੋਰਚਿਆਂ ਦੀ ਲੀਡਰਸ਼ਿਪ ਨਾਲ ਗੱਲਬਾਤ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਡੀ ਸਮਝ ਜਿਹੜੀ ਸਾਡਾ ਵਿਚਾਰ ਅੰਦਰ ਖਾਤੇ ਲੀਡਰਸ਼ਿਪ ਦਾ ਬਣਿਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਿੱਲੀ ਤੁਰਨ ਨੂੰ ਜਿਹੜਾ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਉਹ ਦਿੱਲੀ ਨੂੰ ਅਸੀਂ ਤੋਰਾਂਗੇ। ਉਹਦੀ ਲੜੀ ਦੇ ਵਿੱਚੋਂ ਅਸੀਂ ਅੱਜ ਇਹ ਜਿਹੜੀ ਵਧਵੀਂ ਮੀਟਿੰਗ ਸੱਦੀ ਹੈ, ਵੱਡੀ ਗਿਣਤੀ ਜਿਹਦੇ ਅੱਜ ਗਰਮੀ ਕਿੰਨੇ ਪੂਰੇ ਸਿਖਰਾਂ 'ਤੇ ਹੈ, ਕੋਈ ਘਰਾਂ ਚੋਂ ਨਿਕਲਣ ਨੂੰ ਤਿਆਰ ਨਹੀਂ ਅਤੇ ਤੜਕੇ ਨੂੰ ਅਗਲਾ ਬੂਹਾ ਬੰਦ ਕਰ ਲੈਂਦਾ, ਪਰ ਇੰਨੀ ਗਰਮੀ ਦੇ ਬਾਵਜੂਦ ਅੱਜ ਜਿੱਡੀ ਵੱਡੀ ਗਿਣਤੀ ਦੇ ਵਿੱਚ ਬਠਿੰਡੇ ਦੇ ਵਿੱਚ ਮੀਟਿੰਗ ਹੋਈ ਹੈ। ਇਹ ਤੋਂ ਪਹਿਲਾਂ ਅਸੀਂ ਬਰੀਗਾ ਵਾਲੇ ਮੁਕਤਸਰ ਦੇ ਵਿੱਚ ਮੀਟਿੰਗ ਹੋਈ ਹੈ, ਲਗਾਤਾਰ ਕੱਲ੍ਹ ਸਾਡੀ ਮਾਨਸਾ ਜ਼ਿਲ੍ਹੇ ਦੀ ਮੀਟਿੰਗ ਸੀ। ਸਾਰੇ ਜ਼ਿਲ੍ਹੇ ਦੇ ਮੀਟਿੰਗਾਂ ਕਰਕੇ ਸਾਰੇ ਜਿਹੜੇ ਸਾਡੇ ਕਿਸਾਨ ਹੈ ਇਹਨਾਂ ਨੂੰ ਅਸੀਂ ਅਪੀਲ ਕਰਾਂਗੇ, ਬੇਨਤੀ ਕਰਾਂਗੇ ਅੱਜ ਕਿ ਅਸੀਂ ਮੋਰਚੇ 'ਚ ਡਟੀਏ, ਮੰਗਾਂ ਮਨਾਈਏ ਸਰਕਾਰ ਤੋਂ, ਕਿਉਂਕਿ ਉਹ ਪਹਿਲੀ ਸਰਕਾਰ ਤੋਂ ਮੰਨੀਆਂ ਹੋਈਆਂ ਨੇ। ਅੱਜ ਉਹ ਸਰਕਾਰ ਨਹੀਂ, ਅੱਜ ਉਹਨਾਂ ਦੇ ਬਿਆਨ ਵੀ ਦੇਖ ਲਓ, ਜਿਹੜੇ ਬਿੱਟੂ ਨੇ ਸਾਡੇ ਕੁਛ ਬੋਲੇ ਸੀ, ਅੱਜ ਬਿੱਟੂ ਵੀ ਇਸ ਗੱਲ 'ਤੇ ਕਹਿੰਦਾ ਵੀ ਮੇਰਾ ਫਰਜ਼ ਹੈ ਕਿ ਮੈਂ ਸਾਰੀਆਂ ਗੱਲਾਂ 'ਤੇ ਧਿਆਨ ਦੇਊਂਗਾ।
ਸਵਾਲ ਨਾ ਕਰੀ, ਸਵਾਲ ਨਾ ਕਰੀ, ਨਾ ਕਰੀ।
ਆਪਣਾ ਜਿਹੜਾ ਫਰੀਦਕੋਟ ਤੋਂ ਹੰਸਰਾਜ ਨਾਲ ਗੱਲ ਚੱਲੀ, ਹੰਸਰਾਜ ਵੀ ਇਸ ਗੱਲ 'ਤੇ ਕਹਿੰਦਾ ਯਾਰ ਪਿਛਲੀਆਂ ਗੱਲਾਂ ਭੁੱਲ ਜਾਓ। ਵਧੀਆ ਗੱਲ ਹੈ ਕਿ ਇਲੈਕਸ਼ਨ ਵਾਲੀਆਂ ਗੱਲਾਂ ਇਲੈਕਸ਼ਨ 'ਤੇ ਛੱਡ ਕੇ ਦੇਖ ਕੇ ਵਿੱਚੋਂ ਜਿਹੜਾ ਇਨਸਾਨੀਅਤ ਹੈ, ਇਨਸਾਨੀਅਤ ਦੀ ਜਿਹੜੀ ਆਵਾਜ਼ ਹੈ ਸੱਚ ਦੀ, ਸੱਚ ਦੀ ਅੱਜ ਆਵਾਜ਼ ਮੈਨੂੰ ਇਹ ਲੱਗਦਾ ਵੀ ਉਹ ਤੋਂ ਨਿਕਲਣ ਲੱਗੀ ਕਿ ਮੈਨੂੰ ਪੰਜਾਬ ਦੇ ਵਿੱਚ ਬੀਜੇਪੀ ਦੀ ਇਲੈਕਸ਼ਨ ਨਹੀਂ ਲੜਨੀ ਚਾਹੀਦੀ ਸੀ। ਤਾਂ ਇਸੇ ਉਹ ਕਹਿ ਰਿਹਾ ਵੀ ਮੈਂ ਤਾਂ ਉਹ ਜਿਹੜੇ ਪਿਛਲੇ ਪ੍ਰੋਗਰਾਮ ਹੈ ਡਿਲੀਟ ਕਰਨ 'ਤੇ ਲੱਗਿਆ ਹੋਇਆ। ਮੈਂ ਕਿਸਾਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਵੀ ਵਿਚਾਰਨ, ਅਤੇ ਮੈਨੂੰ ਲੱਗਦਾ ਵੀ ਠੀਕ ਹੈ ਸਾਰਿਆਂ ਨੂੰ ਹੀ ਜਿਹੇ ਜਿਹੇ ਸਮੇਂ ਦੇ ਵਿੱਚ ਜਿਹੇ ਜਿਹਾ ਕੁਛ ਉਹਨਾਂ ਨੇ ਤਾਕਤਵਰ ਵਰਤੀ, ਜੇ ਉਹ ਵਿਚਾਰ ਸਕਦੇ ਆ ਤਾਂ ਅਸੀਂ ਆਉਣ ਵਾਲੇ ਲੋਕ ਪੰਜਾਬ ਦੀ ਇੱਕ ਸਮਝ ਬਣਾ ਕੇ ਇੱਕ ਸਰਕਾਰ ਨਾਲ ਵੱਡੀ ਤਾਕਤਵਰ ਲੜਾਈ ਦੇ ਕੇ ਉਹ ਜਿਹੜੀਆਂ ਮੰਗਾਂ ਨੇ ਮਨਵਾ ਕੇ ਕਾਰਪੋਰੇਟਰ ਘਰਾਣਿਆਂ ਤੋਂ ਅਸੀਂ ਜਿਹੜੇ ਅਡਾਨੀਆਂ ਅੰਬਾਨੀਆਂ ਤੋਂ ਜਿਵੇਂ ਜ਼ਮੀਨ ਬਚਾਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹ ਜ਼ਮੀਨ ਬਚਾ ਲਈਏ। ਜਿਹੜੇ ਅਸੀਂ ਰੋਡ ਨਹੀਂ ਮੰਗੇ, ਨਾ ਰੋਡਾਂ 'ਤੇ ਕੋਈ ਸ਼ਹਿਰ ਲੱਗਦਾ, ਨਾ ਕੋਈ ਪਿੰਡ ਲੱਗਦਾ, ਨਾ ਅਸੀਂ ਚੜ੍ਹ ਸਕਣਾ। ਤੁਸੀਂ ਦੋ ਦੋ ਸੌ ਕਿਲੋਮੀਟਰ 'ਤੇ ਇਹਨਾਂ ਦੇ ਪੈਟਰੋਲ ਪੰਪ ਆਇਆ ਕਰਨਗੇ, ਇਹਨਾਂ ਦੀ ਵੱਡੇ ਰੈਸਟੋਰੈਂਟ ਆਇਆ ਕਰਨਗੇ, ਇਹਨਾਂ ਤੋਂ ਤੇਲ ਪੈਣਾ, ਇਹਨਾਂ ਦੀ ਸਾਰਾ ਕੁਛ ਮੋਬਾਇਲ ਲੈਣਾ, ਥੱਲੇ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ ਕਿਹੜਾ ਸ਼ਹਿਰ ਲੰਘ, ਕਿਹੜਾ ਪਿੰਡ ਲੰਘੇ।
ਤਾਂ ਅਸੀਂ ਉਹਨਾਂ ਨੇ ਜਿਹੜਾ ਫਾਰਮ ਹੈ, ਜਿਹੜਾ ਨਕਸ਼ਾ ਹੈ, ਉਹ ਵੱਡਾ ਨਕਸ਼ਾ, ਇੱਕ ਮੈਂ ਉਦਾਹਰਨ ਬਹੁਤ ਵਾਰੀ ਬੋਲਿਆ ਵੀ ਮੋਗੇ ਦੇ ਵਿੱਚ ਮੌਲ ਹੈ ਇਹਨਾਂ ਦਾ ਹੀ, ਅਡਾਨੀ ਅੰਬਾਨੀਆਂ ਦਾ, ਉੱਥੇ ਕੋਈ ਰਾਹ ਨਹੀਂ ਜਾਂਦਾ ਸੀ, ਕੋਈ ਸੜਕ ਨਹੀਂ ਜਾਂਦੀ ਸੀ। ਜਦੋਂ ਉਹ ਬਣ ਰਿਹਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਤਾਂ ਲੋਕ ਇਹ ਕਹਿ ਰਹੇ ਸੀ ਵੀ ਇੱਥੇ ਮੌਲ ਕਿਉਂ ਬਣਾ ਰਹੇ ਨੇ, ਤਾਂ ਕਿਸੇ ਰੋਡ ਨਹੀਂ। ਅੱਜ ਉਹ ਜਿਹੜੀ ਭਾਰਤਮਾਲਾ ਰੋਡ ਆ, ਉਹਦੇ ਮੂਹਰ ਦੀ ਲੰਘ ਰਹੀ ਹੈ। ਜਾਣੀ ਉਹਨਾਂ ਦੀ ਵੀਹ ਸਾਲ ਪਹਿਲਾਂ ਪਤਾ ਸੀ ਕਿ ਅਸੀਂ ਇੱਥੋਂ ਦੀ ਵੱਡਾ ਰੋਡ ਕੱਢਾਂਗੇ। ਤਾਂ ਇਵੇਂ ਜੇਕਰ ਸਾਡੀਆਂ ਜ਼ਮੀਨਾਂ ਦੇ ਨਕਸ਼ੇ ਬਣ ਚੁੱਕੇ, ਭਾਵੇਂ ਅਸੀਂ ਮਾਲਕ ਬੈਠੇ ਹਾਂ, ਅਸੀਂ ਆਪ ਦਾ ਇੱਥੋਂ ਤੱਕ ਵੀ ਕੌਣ ਉਠਾਉਣ ਵਾਲਾ ਸਾਨੂੰ, ਸਾਡਾ ਪਿੰਡ ਕੌਣ ਉਠਾਉਣ ਵਾਲਾ, ਸਾਡੀ ਜ਼ਮੀਨ ਕੌਣ ਲੈ ਜਾਊਗਾ, ਉਹਨਾਂ ਦੇ ਨਕਸ਼ੇ ਬਣ ਚੁੱਕੇ ਨੇ। ਉਹਨਾਂ ਨੂੰ ਵਾਪਸ ਕਰਨ ਵਾਸਤੇ ਸਾਨੂੰ ਇਸ ਕਰਕੇ ਮੋਰਚੇ ਦੇ ਵਿੱਚ ਆ ਕੇ ਆਹ ਮੰਗਾਂ ਜ਼ਰੂਰੀ ਨੇ। ਜਿਵੇਂ ਅਸੀਂ ਪਹਿਲਾਂ ਤਿੰਨੇ ਕਾਨੂੰਨਾਂ ਤੇ ਵਾਪਸ ਮੋੜੇ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਲੈਣ ਲਈ ਇਹਨੂੰ ਸਰਕਾਰ ਨੂੰ ਵਾਪਸ ਮੋੜ ਕੇ, ਜਿਹੜਾ ਵੱਡੀ ਗੱਲ ਹੈ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੀ, ਜਿਹੜਾ ਕਰਜ਼ਾ ਸਾਡੇ ਤੇ ਚੜ੍ਹਿਆ ਹੋਇਆ, ਇਹ ਤੋਂ ਮੁਕਤ ਕਰਾਉਣਾ। ਨਰੇਗਾ ਦੀ ਅਸੀਂ ਗੱਲ ਕਰਦੇ ਹਾਂ, ਨਰੇਗਾ ਦੀ ਸਾਡੀ ਉਹ ਮੰਗਾਂ ਦੇ ਵਿੱਚ ਮੰਗ ਨੇ ਕਿ ਉਹਨਾਂ ਤੋਂ ਜਿਹੜਾ ਕੰਮ ਦਾ ਕਰਾਇਆ ਜਾਂਦਾ ਉਹਦੀ ਪੂਰੀ ਗਰੰਟੀ ਹੋਵੇ, ਉਹਦੀ ਤਨਖਾਹ ਤਨਖਾਹ ਵਧੇ, ਦਿਹਾੜੀ ਵਧਣੀ ਚਾਹੀਦੀ ਹੈ। ਨਰੇਗਾ ਦੀ ਅਸੀਂ ਪਾਈ ਹੈ, ਕਿਸਾਨਾਂ ਦੀਆਂ ਮੰਗਾਂ ਪਾਈਆਂ, ਹੋਰ ਜਿਹੜੀਆਂ ਦੂਜੀਆਂ ਸਟੇਟਾਂ ਦੀਆਂ ਮੰਗਾਂ ਪਾਈਆਂ, ਆਦਿਵਾਸੀਆਂ ਦੀ ਗੱਲ ਪਾਈ ਹੈ, ਉਹ ਸਾਰੀਆਂ ਜਿਹੜੀਆਂ ਮੰਗਾਂ ਸਰਕਾਰ ਨੂੰ ਧਿਆਨ ਦੇਵੇ। ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜੀ ਮੈਂ ਗੱਲ ਕਹਿੰਦੀ ਸੀ, ਅਸੀਂ ਦੋਨੇ ਫੋਰਮ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਸਾਡਾ ਤੈਅ ਹੈ, ਦਿੱਲੀ ਵੱਲ ਲਾਜ਼ਮੀ ਤੁਰਾਂਗੇ। ਜੇ ਸਰਕਾਰ ਇੱਥੇ ਬੈਠੇ ਮੰਗ ਮੰਨ ਲੈਂਦੀ ਹੈ, ਠੀਕ ਹੈ, ਨਹੀਂ ਤਾਂ ਜਿਹੜਾ ਹਰਿਆਣੇ ਦਾ ਜਿਵੇਂ ਹੁਣ ਨੁਕਸਾਨ ਹੋਇਆ, ਫਿਰ ਆਹ ਦੋ ਮਹੀਨਿਆਂ ਨੂੰ ਫੇਰ ਨੁਕਸਾਨ ਹੋਣਾ ਹੈ ਹਰਿਆਣੇ ਦਾ, ਜਿਹੜੇ ਸਾਡੀਆਂ ਕੰਧਾਂ ਕੱਢੀਆਂ ਹੋਈਆਂ। ਕਿਉਂਕਿ ਸਵਾਲ ਕਈ ਜਿਹੜੇ ਕਿਸਾਨ ਨਹੀਂ ਸਮਝਦੇ ਵੀ ਕਿਸਾਨਾਂ ਨੇ ਸੜਕਾਂ ਰੋਕੀਆਂ ਹੋਈਆਂ, ਸਰਕਾਰ ਨੇ ਆਪ ਕੰਧ ਕੱਢ ਕੇ ਸੜਕਾਂ ਰੋਕੀਆਂ ਹੋਈਆਂ। ਅਸੀਂ ਅੱਜ ਵੀ ਦਿੱਲੀ ਜਾਣ ਨੂੰ ਤਿਆਰ ਹਾਂ, ਰੋਕਾਂ ਹਟਾਵੇ। ਮੈਂ ਤਾਂ ਅਸੀਂ ਸਾਨੂੰ ਉਮੀਦ ਸੀ ਇਲੈਕਸ਼ਨਾਂ ਦੇ ਵਿੱਚ ਜਦੋਂ ਚੋਣ ਜਾਬਤਾ ਲੱਗ ਗਿਆ ਸੀ ਕਿ ਚੋਣ ਜਾਬਤਾ ਹੁਣ ਕਿਸੇ ਦੀ ਸਰਕਾਰ ਨਹੀਂ, ਇਹ ਸਟੈਂਡ ਲੈਣਗੇ, ਆ ਕੰਧਾਂ ਹਟਾਉਣਗੇ, ਅਸੀਂ ਦਿੱਲੀ ਵੱਲ ਜਾਵਾਂਗੇ। ਪਰ ਨਹੀਂ ਕੀਤਾ, ਕਿਉਂਕਿ ਜਿਹਦੀ ਸਰਕਾਰ ਉਹਨਾਂ ਨੇ ਸਾਰਾ ਕੁਛ ਉਹਦੇ ਮੁਤਾਬਕ ਚੱਲਦੇ, ਉਹਨੂੰ ਵੱਡਾ ਦਿਮਾਗ 'ਚ ਸੀ ਵੀ ਕੌਣ ਲਾਹੁਣ ਵਾਲਾ। ਪਰ ਜੇ ਉਹ ਨਹੀਂ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਅਸੀਂ ਅਪੀਲ ਕਰਕੇ ਲਾਜ਼ਮੀ ਦਿੱਲੀ ਦੇ ਵੱਲ ਜਾਵਾਂਗੇ। ਅੱਜ ਦੀ ਜਿਹੜੀ ਮੀਟਿੰਗ ਕੀਤੀ ਹੈ, ਮੈਂ ਇਸ ਤੋਂ ਅਸੀਂ ਸੰਤੁਸ਼ਟ ਹਾਂ ਕਿ ਇੰਨੀ ਗਰਮੀ ਦੇ ਬਾਵਜੂਦ ਹਜ਼ਾਰਾਂ ਦੀ ਗਿਣਤੀ ਜਿਹੜੇ ਇੱਥੇ ਆਏ ਨੇ, ਪੈਲਸ ਦੇ ਵਿੱਚੋਂ ਜਿਹੜੀ ਮੀਟਿੰਗ ਹੋਈ ਹੈ, ਉਹ ਅਸੀਂ ਸੁਨੇਹਾ ਦੇਵਾਂਗੇ ਕਿ ਦਿੱਲੀ ਵੱਲ ਜਾਣ। ਧੰਨਵਾਦ।